ਹਾਂਜੀ, ਕੀ ਨਾਮ ਹੈ?
ਗੁਰਦੀਪ ਸਿੰਘ ਨਾਮ ਹੈ ਜੀ ਮੇਰਾ ਅਤੇ ਪਿੰਡ ਚੌਵਾਸ ਜਖੇਪਲ ਹੈ ਜੀ। ਸਾਡੀ ਦਾਦੀ ਜੀ ਸੰਗਤਪੁਰੇ ਭੂਆ ਕੋਲ ਮੇਰੀ ਕੋਲ ਆਏ ਹੋਏ ਸੀ, ਜਿੱਥੇ ਜੀ ਭਾਰੀ ਬਾਰਿਸ਼ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸਾਡੀ ਦਾਦੀ ਦੀ ਮੌਤ ਹੋ ਚੁੱਕੀ ਹੈ ਅਤੇ ਸਾਡੇ ਭੂਆ ਜੀ ਜੇਰੇ ਇਲਾਜ ਹਨ, ਜ਼ਖਮੀ ਹਾਲਤ ਦੇ ਵਿੱਚ ਨੇ ਜੀ। ਅਤੇ ਇਹ ਜਿਹੜਾ ਹਾਦਸਾ ਭਾਰੀ ਬਾਰਿਸ਼ ਦੇ ਕਾਰਨ ਹੋਇਆ।
ਮੈਂ ਹਰਪਾਲ ਸਿੰਘ, ਸਰਪੰਚ ਜੀ ਸੰਗਤਪੁਰਾ।
ਅਹ ਸਰਪੰਚ ਸਾਹਿਬ, ਜ- ਜਿਹੜਾ ਅੱਜ ਹਾਦਸਾ ਵਾਪਰਿਆ ਹੈ, ਕਿਸ ਕਾਰਨ ਕਰਕੇ ਵਾਪਰਿਆ, ਕਿੰਨਾ ਕੁ ਜਿਹੜਾ ਨੁਕਸਾਨ ਹੈ ਇਹਦਾ?
ਇਹ ਅਸਲ 'ਚ ਕਈ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ ਜੀ, ਅਤੇ ਫਸਲਾਂ ਵੀ ਬਹੁਤ ਤਬਾਹ ਹੋ ਗਈਆਂ। ਅਤੇ ਅੱਜ ਸਵੇਰੇ ਤਕਰੀਬਨ ਚਾਰ ਵਜੇ, ਪਹਿਲਾਂ ਵੀ ਘਰਾਂ 'ਚ ਕਈ ਚਤੇੜਾਂ ਹੋ ਗਈਆਂ ਜੀ, ਅਤੇ ਤਹਿਸੀਲਦਾਰ ਸਾਹਿਬ ਵੀ ਮੌਕਾ ਦੇਖ ਕੇ ਆਏ ਸੀ ਕੱਲ੍ਹ ਪਿੰਡ, ਅਤੇ ਸਾਰਾ ਪ੍ਰਸ਼ਾਸਨ ਆਇਆ ਸੀ ਅਤੇ ਘਰ ਬਾਹਲੇ ਤੇੜੇ ਪਏ ਸੀ। ਅਤੇ ਅੱਜ ਸਵੇਰੇ ਚਾਰ ਕੁ ਵਜੇ ਬਾਰਿਸ਼ ਜ਼ਿਆਦਾ ਕਾਰਨ ਇਹ ਹਾਦਸਾ ਹੋਇਆ ਜੀ। ਛੱਤ ਡਿੱਗ ਪਈ, ਮਾਵਾਂ ਧੀਆਂ ਦੋਨੋਂ ਅੰਦਰ ਸੀ ਅਤੇ ਮਾਤਾ ਦੀ ਡੈਥ ਹੋ ਗਈ। ਆਪਦੀ ਧੀ ਨੂੰ ਮਿਲਣ ਆਈ ਸੀ ਜੀ। ਬਹੁਤ ਦੁਖਦਾਈ ਖਬਰ ਹੈ ਜੀ, ਸਾਨੂੰ ਬਹੁਤ ਅਫਸੋਸ ਹੈ।
ਕਿੰਨ ਕੀ ਨਾਮ ਹੈ ਕੀ ਨਾਮ ਹੈ ਉਹਨਾਂ ਦਾ ਤੇ ਕਿੰਨੇ ਕਿੰਨੀ ਕਿੰਨੀ ਕੁ ਉਮਰ ਸੀ?
ਆਪਣਾ ਜੀ ਮਾਤਾ ਦਾ ਨਾਮ ਕਰਮਜੀਤ ਕੌਰ ਹੈ ਜੀ, ਉਹਨਾਂ ਦੀ ਡੈਥ ਹੋ ਗਈ ਅਤੇ ਮਨਦੀਪ ਕੌਰ ਨੂੰ ਸੰਗਰੂਰ ਰੈਫਰ ਕੀਤਾ ਜੀ ਇਲਾਜ ਵਾਸਤੇ, ਉੱਥੇ ਲੈ ਕੇ ਗਏ ਨੇ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਤੋਂ, ਕਿਸ ਤਰ੍ਹਾਂ ਦੀ ਤੁਸੀਂ ਸਰਪੰਚ ਸਾਹਿਬ ਮੰਗ ਕਰਦੇ ਹੋ, ਕਿਉਂਕਿ ਬਹੁਤ ਵੱਡੇ ਹਾਦਸੇ ਵਾਪਰ ਰਹੇ ਨੇ, ਬਾਰਿਸ਼ ਬਹੁਤ ਭਾਰੀ ਹੋ ਰਹੀ ਹੈ, ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਇਹੀ ਕਹਿੰਦੇ ਹਾਂ ਵੀ ਛੇਤੀ ਤੋਂ ਛੇਤੀ ਸਾਡੇ ਨਗਰ ਦੀ ਜਿਹੜੇ ਗ- ਗਿਰਦਾਵਰੀ ਹੋ ਕੇ ਸਾਰਾ ਉਹ ਕਰੇ, ਜਿਹੜਾ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ। ਸਾਡੇ ਹਾਦਸਾ ਬਹੁਤ ਵੱਡਾ ਹੋਇਆ ਜੀ ਇਹ।
ਐਕਚੁਅਲੀ ਪਿਛਲੇ ਐਕਚੁਅਲੀ ਪਿਛਲੇ ਕੁਝ ਦਿਨਾਂ ਤੋਂ ਜਿਹੜਾ LehraGaga ਔਰ ਆਸ-ਪਾਸ ਦੇ ਜਿਹੜੇ ਪਿੰਡ ਨੇ, ਉਹਨਾਂ 'ਚ ਪਿੰਡਾਂ ਦੇ ਵਿੱਚ ਕਾਫੀ ਖੇਤਾਂ ਦੇ ਵਿੱਚ ਵੀ ਪਾਣੀ ਹੈ ਔਰ ਘਰਾਂ 'ਚ ਵੀ ਜਿਹੜੀ ਹੈ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ। ਘਰਾਂ ਦਾ ਵੀ ਥੋੜ੍ਹਾ ਜਿਹਾ ਅ, ਜਿਹੜਾ ਹੈਗਾ ਡੈਮੇਜ ਹੋਏ ਨੇ। ਔਰ ਅੱਜ ਜਿਹੜੀ ਸਵੇਰ ਤੋਂ ਹੀ ਕਾਫੀ ਭਾਰੀ ਬਾਰਿਸ਼ ਹੋ ਰਹੀ ਹੈ ਔਰ ਸਵੇਰੇ ਪੌਣੇ ਕੁ ਅੱਠ ਵਜੇ ਜਿਹੜਾ ਪਿੰਡ ਸੰਗਤਪੁਰਾ, ਇੱਥੇ ਇੱਕ ਘਰ ਦੀ ਛੱਤ ਗਿਰ ਗਈ ਔਰ ਉਹ ਮਾਂ ਔਰ ਧੀ ਦੋਨੋਂ ਬੈਠੀਆਂ ਸੀਗੀਆਂ ਤੇ ਮਦਰ ਜਿਹੜੀ ਹੈ Karamjit Kaur, wife of Gurmel Singh, approximate ਪੈਂਹਠ ਸਾਲ ਇਹਨਾਂ ਦੀ ਏਜ ਹੋਣੀ ਹੈ। ਅ, ਇਹ ਰਹਿਣ ਵਾਲੇ ਹੈਗੇ ਨੇ ਅ, ਜਖੇਪਲ ਚੌਬਾਸਾ ਸੁਨਾਮ ਦੇ ਔਰ ਇਹ ਆਪਣੀ ਬੇਟੀ ਕੋਲ ਆਏ ਹੋਏ ਸੀਗੇ। ਇਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਔਰ ਇਹਨਾਂ ਦੀ ਜਿਹੜੀ ਬੇਟੀ ਹੈ ਮਨਦੀਪ ਕੌਰ ਹੈ, ਵਾਈਫ ਆਫ ਸੁਖਪਾਲ ਸਿੰਘ, ਉਹ ਇੰਜਰਡ ਨੇ। ਉਹਨਾਂ ਨੂੰ ਅਸੀਂ ਹੁਣ ਫੋਰਨ ਸਿਵਲ ਹਸਪੀਟਲ ਇੱਥੇ ਲੈ ਕੇ ਆਏ ਹਾਂ ਲਹਿਰੇ ਔਰ ਇੱਥੋਂ ਸ਼ਿਫਟ ਕਰਤਾ ਅਸੀਂ ਸੰਗਰੂਰ। ਪ੍ਰਸ਼ਾਸਨ ਜਿਹੜਾ ਹੈਗਾ ਪੂਰਾ ਨਾਲ ਹੈ ਔਰ ਸਾਡੀ ਟੀਮ, ਰੈਵਨਿਊ ਸਟਾਫ ਦੀ ਟੀਮ, ਅਸੀਂ ਜੋ ਇਹਨਾਂ ਦਾ ਮੁਆਵਜ਼ਾ ਜੋ ਬਣਦਾ ਉਹ ਸਰਕਾਰ ਨੂੰ ਭੇਜ ਕੇ ਇਹਨਾਂ ਨੂੰ ਉਚਿਤ ਜਿਹੜਾ ਹੈਗਾ ਉਹ ਦਵਾਵਾਂਗੇ ਔਰ ਪ੍ਰਸ਼ਾਸਨ ਜਿਹੜਾ ਹੈਗਾ ਸਤਰਕ ਹੈ ਔਰ ਉਹਨਾਂ ਦੇ ਨਾਲ ਹੈ ਇਸ ਕੜੀ ਦੇ ਵਿੱਚ।
ਸਰ, ਜਿਸ ਤਰ੍ਹਾਂ ਬਾਰਿਸ਼ ਭਾਰੀ ਹੋ ਰਹੀ ਹੈ, ਪਿੰਡਾਂ ਦੇ ਵਿੱਚ ਕਾਫੀ ਮਾੜੇ ਹਾਲਾਤ ਬਣੇ ਹੋਏ ਨੇ, ਕਿਸ ਤਰ੍ਹਾਂ ਜਿਹੜਾ ਤੁਸੀਂ ਦੇਖਦੇ ਹੋ ਉਹਨੂੰ, ਕਿਸ ਤਰ੍ਹਾਂ ਦੇ ਹਾਲਾਤ ਹੈ, ਕਿਸ ਤਰ੍ਹਾਂ ਨਤੀਜੇ ਨਜਿੱਠਿਆ ਜਾਵੇਗਾ ਉਹਨਾਂ ਨਾਲ?
ਦੇਖੋ, ਜਿਹੜੇ ਪਿੰਡਾਂ ਦੇ ਵਿੱਚ ਆ, ਅਸੀਂ ਕੱਲ੍ਹ ਵੀ ਸਾਰੇ ਪਿੰਡਾਂ 'ਚ ਮੂਵ ਕੀਤਾ ਹੈਗਾ ਤੇ ਅਸੀਂ ਲੋਕਾਂ ਨੂੰ ਵੀ ਸਤਰਕ ਕੀਤਾ ਵੀ ਇਹਦੇ 'ਚ ਸਾਨੂੰ ਸਾਥ ਦੇਣ, ਸਾਨੂੰ ਜਿਹੜਾ ਟਾਈਮਲੀ ਜਿਹੜਾ ਰਿਪੋਰਟ ਕਰਨ ਔਰ ਸਾਡੇ ਜਿਹੜੇ ਰੈਵਨਿਊ ਸਟਾਫ ਹੈ ਔਰ ਦੂਸਰੇ ਡਿਪਾਰਟਮੈਂਟ ਨੇ, B D P O, S D O drainage ਔਰ ਸਾਰੇ ਜਿਹੜੇ ਆ ਸਤਰਕ ਨੇ ਔਰ ਅਸੀਂ ਇੱਕ ਦੂਜੇ ਨਾਲ ਤਾਲਮੇਲ ਬਣਾਇਆ ਔਰ ਜਿੱਥੇ ਵੀ ਕੋਈ ਇਹੋ ਜਿਹੀ ਸਿਚੁਏਸ਼ਨ ਆਉਂਦੀ ਹੈ, ਅਸੀਂ ਉੱਥੇ ਫੌਰਨ ਪਹੁੰਚ ਕੇ ਹੈਲਪ ਕਰਾਂਗੇ।
Thank you.